ਮਨ ਤੂੰ ਜੋਤਿ ਸਰੂਪ ਹੈ।
ਮਨ ਤੂੰ ਜੋਤਿ ਸਰੂਪ ਹੈ। ਇਸ ਪ੍ਰੋਗਰਾਮ ਦੇ ਅੰਦਰ ਅੱਜ ਜਿਨ੍ਹਾਂ ਪੰਕਤੀਆਂ ਦੇ ਉੱਪਰ ਵਿਚਾਰ ਕਰਨ ਜਾ ਰਹੇ ਹਾਂ, ਉਹ ਹਨ:
ਜੇ ਸਉ ਚੰਦਾ ਉਗਵਹਿ, ਸੂਰਜ ਚੜ੍ਹੈ ਹਜਾਰ। ਏਤੇ ਚਾਨਣ ਹੁੰਦਿਆਂ ਗੁਰ ਬਿਨ ਘੋਰ ਅੰਧਾਰ, ਗੁਰ ਬਿਨ ਘੋਰ ਅੰਧਾਰ।
ਵਾਹਿਗੁਰੂ ਸਾਹਿਬ ਜੀ। ਬਲਿਹਾਰੀ ਗੁਰ ਆਪਣੇ, ਦਿਉਹਾੜੀ ਸਦ ਵਾਰ। ਜਿਨ ਮਾਣਸ ਤੇ ਦੇਵਤੇ ਕੀਏ, ਕਰਤ ਨਾ ਲਾਗੀ ਵਾਰ। ਜਿਨ ਮਾਣਸ ਤੇ ਦੇਵਤੇ ਕੀਏ, ਕਰਤ ਨਾ ਲਾਗੀ ਵਾਰ। ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀਓ, ਸਤਿਗੁਰਾਂ ਦੀ ਅਪਾਰ ਦਇਆ ਸਦਕਾ ਪਿਛਲੇ ਵਿਚਾਰਾਂ ਦੇ ਵਿੱਚ ਸਤਿਗੁਰਾਂ ਨੇ ਕਿਰਪਾ ਕੀਤੀ ਸੀ ਕਿ ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ, ਗੁਰਬਾਣੀ ਕਹੈ ਸੇਵਕ ਜਨ ਮਾਨੈ, ਪ੍ਰਤੱਖ ਗੁਰੂ ਨਿਸਤਾਰੇ। ਇਸ ਪੰਕਤੀ ਦੇ ਉੱਤੇ ਸਤਿਗੁਰਾਂ ਨੇ ਵਿਚਾਰ ਬਖਸ਼ੀ ਸੀ, ਜੋ ਆਪ ਜੀ ਦੇ ਨਾਲ ਸਾਂਝੀ ਕੀਤੀ ਸੀ। ਸਤਿਗੁਰਾਂ ਦੀ ਦਇਆ ਹੋਈ ਹੈ ਕਿ ਅੱਜ ਸਤਿਗੁਰਾਂ ਦਾ ਪਾਵਨ ਫੁਰਮਾਨ, ਧੰਨ ਧੰਨ ਨਿਮਰਤਾ ਦੇ ਪੁੰਜ ਸ੍ਰੀ ਗੁਰੂ ਅੰਗਦ ਸਾਹਿਬ ਜੀ ਮਹਾਰਾਜ, ਜਿਨ੍ਹਾਂ ਦਾ ਪਾਵਨ ਫੁਰਮਾਨ ਮਹੱਲਾ ਦੂਜਾ, ਜੋ ਆਸਾ ਜੀ ਦੀ ਵਾਰ ਦੇ ਵਿੱਚ ਇੱਕ ਸ਼ਲੋਕ ਹੈ ਕਿ ਜੇ ਸਉ ਚੰਦਾ ਉਗਵਹਿ, ਸੂਰਜ ਚੜ੍ਹੈ ਹਜ਼ਾਰ, ਏਤੇ ਚਾਨਣ ਹੁੰਦਿਆਂ ਗੁਰ ਬਿਨ ਘੋਰ ਅੰਧਾਰ। ਇਸ ਪਾਵਨ ਪੰਕਤੀ ਦੇ ਉੱਤੇ ਵਿਚਾਰ ਆਪ ਜੀ ਦੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਇਹ ਜੋ ਵਿਚਾਰ ਹੈ, ਜੋ ਸਤਿਗੁਰੂ ਅਜੋਕੇ ਸਮੇਂ ਦੇ ਵਿੱਚ ਜੋ ਗੁਰੂ ਪ੍ਰਥਾ ਦੇ ਉੱਤੋਂ ਮਨੁੱਖਤਾ ਦਾ ਜੋ ਧਿਆਨ ਦੂਰ ਜਾ ਰਿਹਾ ਹੈ। ਇਹ ਨਹੀਂ ਹੈ ਕਿ ਆਮ ਮਨੁੱਖਾਂ ਦਾ ਇਹ ਵਿਚਾਰ ਹੈ। ਇੱਕ ਸਮੇਂ ਦੇ ਉੱਤੇ ਇੱਕ ਇਸ ਭਾਰਤ ਵਰਸ਼ ਦੇ ਮਹਾਨ ਵਿਦਵਾਨ ਸ਼ੰਕਰਾਚਾਰੀਆ ਜੀ ਜੋ ਹੋਏ ਨੇ, ਤਿਨਾਂ ਨੇ ਵੀ ਇਹ ਇੱਕ ਐਲਾਨੀਆ ਇੱਕ ਆਖ ਦਿੱਤਾ ਸੀ ਕਿ ਮਨੁੱਖ ਨੂੰ ਕਿਸੇ ਗੁਰੂ ਦੀ ਜ਼ਰੂਰਤ ਨਹੀਂ ਹੈ। ਪਰ ਗੁਰਬਾਣੀ ਜੋ ਸਤਿਗੁਰੂ ਜੋ ਗੁਰੂ ਪ੍ਰਥਾ ਹੈ ਕਿ ਗੁਰੂ ਧਾਰਨ ਦੀ ਕਿਉਂ ਜ਼ਰੂਰਤ ਹੈ। ਗੁਰਬਾਣੀ ਗੁਰੂ ਪਦ ਦੇ ਉੱਤੇ ਜੋ ਗੁਰਬਾਣੀ ਨਿਸ਼ਚਾ ਦੱਸਦੀ ਹੈ ਕਿ ਜਿਸ ਤਰ੍ਹਾਂ ਸਤਿਗੁਰਾਂ ਦਾ ਫਰਮਾਨ ਹੈ ਕਿ ਜੇ ਸਉ ਚੰਦਾ ਉਗਵਹਿ ਸੂਰਜ ਚੜ੍ਹੈ ਹਜ਼ਾਰ, ਏਤੇ ਚਾਨਣ ਹੁੰਦਿਆਂ ਗੁਰ ਬਿਨਾਂ ਘੋਰ ਅੰਧਾਰ। ਜਦ ਸ੍ਰੀ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਪਾਕ ਪੱਟਨ ਦੀ ਧਰਤੀ ਤੇ ਗਏ ਸਨ ਤਾਂ ਉੱਥੇ ਸ਼ੇਖ ਬ੍ਰਹਮ ਜੋ ਭਗਤ ਫਰੀਦ ਜੀ ਦੀ ਗੱਦੀ ਦੇ ਉੱਤੇ ਬਿਰਾਜਮਾਨ ਸਨ, ਤਿਨਾਂ ਨੂੰ ਜਦ ਮਿਲੇ ਤਾਂ ਤਿਨਾਂ ਨੇ ਸ੍ਰੀ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਨੂੰ ਬੇਨਤੀ ਕੀਤੀ ਸੀ ਕਿ ਆਪ ਜਿਸ ਗੁਰੂ ਭਾਵ ਅਕਾਲ ਪੁਰਖ ਦਾ ਪ੍ਰਚਾਰ ਇਸ ਸੰਸਾਰ ਤੇ ਕਰ ਰਹੇ ਹੋ, ਆਪ ਜੀ ਇਹ ਦੱਸਣਾ ਕਰੋ ਕਿ ਕਿਸ ਤਰ੍ਹਾਂ ਆਪ ਜੀ ਉਸ ਨੂੰ ਪੂਜਦੇ ਹੋ, ਕਿਸ ਤਰ੍ਹਾਂ ਉਸ ਵਾਹਿਗੁਰੂ ਨੂੰ ਮੰਨਦੇ ਹੋ। ਤਾਂ ਸਤਿਗੁਰਾਂ ਨੇ ਪਹਿਲਾਂ ਉੱਥੇ ਫਰਮਾਨ ਕੀਤਾ ਸੀ ਕਿ ਬਲਿਹਾਰੀ ਗੁਰ ਆਪਣੇ ਦਿਉਹਾੜੀ ਸਦ ਵਾਰ। ਅਸੀਂ ਉਸ ਅਕਾਲ ਪੁਰਖ ਵਾਹਿਗੁਰੂ ਤੋਂ ਬਲਿਹਾਰ ਜਾਂਦੇ ਹਾਂ। ਦਿਉਹਾੜੀ ਸਾਰਾ ਦਿਨ ਸਾਰੀ ਦਿਹਾੜੀ, ਦਿਉਹਾੜੀ ਸਦ ਵਾਰ, ਸਾਰੇ ਹੀ ਵਾਰ ਜਿੰਨੇ ਵੀ ਜੀਵਨ ਦੇ ਦਿਨ ਵਾਰ ਵਾਹਿਗੁਰੂ ਨੇ ਬਖਸ਼ੇ ਨੇ, ਅਸੀਂ ਮਨ ਕਰਕੇ, ਤਨ ਕਰਕੇ, ਬਾਣੀ ਕਰਕੇ ਉਸ ਵਾਹਿਗੁਰੂ ਤੋਂ ਬਲਿਹਾਰ ਜਾਂਦੇ ਹਾਂ। ਜਿਨ ਮਾਨਸ ਤੇ ਦੇਵਤੇ ਕੀਏ, ਜਿਨ੍ਹਾਂ ਨੇ ਜਿਸ ਵਾਹਿਗੁਰੂ ਨੇ ਇੱਕ ਮਨੁੱਖ ਤੋਂ ਇੰਨੇ ਇੰਨੇ ਸ਼ੁਭ ਗੁਣ ਬਖਸ਼ ਕਰਕੇ ਮਨੁੱਖਾਂ ਨੂੰ ਦੇਵਤਾਵਾਂ ਵਾਲੀ ਪਦਵੀ ਬਖਸ਼ ਦਿੱਤੀ ਹੈ, ਉਸ ਵਾਹਿਗੁਰੂ ਤੋਂ ਅਸੀਂ ਬਲਿਹਾਰ ਜਾਂਦੇ ਹਾਂ। ਅਤੇ ਜਦ ਸਿੱਖਾਂ ਨੇ ਸ੍ਰੀ ਗੁਰੂ ਅੰਗਦ ਸਾਹਿਬ ਜੀ ਮਹਾਰਾਜ ਨੂੰ ਇਸ ਪਾਵਨ ਸ਼ਬਦ ਦੇ ਪ੍ਰਥਾਏ ਪੁੱਛਿਆ ਸੀ ਕਿ ਮਹਾਰਾਜ ਆਪ ਜੀ ਕਿਰਪਾ ਕਰਕੇ ਦੱਸਣਾ ਕਰੋ, ਇਸ ਸ਼ਬਦ ਦੀ ਵਿਆਖਿਆ ਖੁੱਲ੍ਹ ਕੇ ਕਰਨਾ ਕਰੋ ਕਿ ਜਿਹੜਾ ਸ਼ਬਦ ਸ੍ਰੀ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਨੇ ਆਸਾ ਜੀ ਦੀ ਵਾਰ ਦੇ ਵਿੱਚ ਇਹ ਉਚਾਰਿਆ ਹੈ, ਬਲਿਹਾਰੀ ਗੁਰ ਆਪਣੇ ਵਾਲਾ, ਤਾਂ ਸ੍ਰੀ ਗੁਰੂ ਅੰਗਦ ਸਾਹਿਬ ਜੀ ਮਹਾਰਾਜ ਨੇ ਸੰਗਤ ਦੇ ਉੱਤੇ ਕਿਰਪਾ ਕਰਕੇ ਪਾਵਨ ਸ਼ਲੋਕ ਉਚਾਰਿਆ ਸੀ ਕਿ ਜੇ ਸੌ ਚੰਦਾ ਉਗਵਹਿ ਸੂਰਜ ਚੜ੍ਹੈ ਹਜ਼ਾਰ। ਇਹ ਭਾਈ ਜੇ 100 ਚੰਦਰਮਾ ਵੀ ਇਸ ਸੰਸਾਰ ਤੇ ਪੈਦਾ ਹੋ ਜਾਣ ਅਤੇ ਹਜ਼ਾਰਾਂ ਹੀ ਸੂਰਜ ਪੈਦਾ ਹੋ ਜਾਣ, ਪਰ ਸਤਿਗੁਰੂ ਜੀ ਨੇ ਫਰਮਾਨ ਕੀਤਾ ਹੈ ਕਿ ਜੇ 100 ਚੰਦਾ ਉਗਵਹਿ, ਜੇ 100 ਚੰਦਾ ਭਾਵ ਜਿਹੜੇ 6 ਸ਼ਾਸਤਰ ਨੇ ਚੰਦਰਮਾ ਦੀ ਨਿਆਈ, ਇਹ 100 ਹੋ ਜਾਣ ਅਤੇ ਸੂਰਜ ਚੜ੍ਹੈ ਹਜ਼ਾਰ, ਜਿਹੜੇ ਚਾਰ ਵੇਦ ਸੰਸਾਰ ਦੇ ਉੱਤੇ ਗਿਆਨ ਪ੍ਰਕਾਸ਼ ਕਰ ਰਹੇ ਨੇ, ਇਹ ਚਾਰ ਵੇਦਾਂ ਤੋਂ ਹਜ਼ਾਰਾਂ ਵੇਦ ਹੋ ਕਰਕੇ ਜੇ ਗਿਆਨ ਦਾ ਪ੍ਰਕਾਸ਼ ਕਰਨ, ਏਤੇ ਚਾਨਣ ਹੁੰਦਿਆਂ ਪ੍ਰਤੱਖ ਸਰੂਪ ਦੇ ਵਿੱਚ ਜੇ 100 ਚੰਦਰਮਾ ਪੈਦਾ ਹੋ ਜਾਣ ਅਤੇ ਪ੍ਰਤੱਖ ਸਰੂਪ ਦੇ ਵਿੱਚ ਜੇ 1000 ਸੂਰਜ ਪੈਦਾ ਹੋ ਜਾਣ, ਏਤੇ ਚਾਨਣ ਹੁੰਦਿਆਂ, ਤੇ ਜੇ 6 ਸ਼ਾਸਤਰ 100 ਹੋ ਜਾਣ ਅਤੇ 4 ਵੇਦ ਹਜ਼ਾਰਾਂ ਹੋ ਜਾਣ, ਇੰਨਾ ਗਿਆਨ ਹੋ ਜਾਵੇ, ਪ੍ਰਤੱਖ ਸਰੂਪ ਦੇ ਵਿੱਚ ਵੀ ਇੰਨਾ ਜੇ ਪ੍ਰਕਾਸ਼ ਹੋ ਜਾਵੇ, ਏਤੇ ਚਾਨਣ ਹੁੰਦਿਆਂ, ਇੰਨਾ ਪ੍ਰਕਾਸ਼ ਹੋਣ ਦੇ ਨਾਲ ਵੀ, ਇੰਨਾ ਗਿਆਨ ਹੋਣ ਦੇ ਨਾਲ ਵੀ ਮਨੁੱਖ ਦੀ ਬੁੱਧੀ ਵਿੱਚ ਗੁਰ ਬਿਨ ਘੋਰ ਅੰਧਾਰ, ਉਸ ਵਾਹਿਗੁਰੂ ਅਕਾਲ ਪੁਰਖ ਗੁਰੂ ਸਰੂਪ ਤੋਂ ਬਿਨਾਂ ਮਨੁੱਖ ਨੂੰ ਘੋਰ ਅੰਧਾਰ ਭਾਵ ਅਗਿਆਨਤਾ ਦਾ ਅੰਧੇਰਾ ਝੱਲਣਾ ਪੈਂਦਾ। ਜਿਹੜਾ ਵਾਹਿਗੁਰੂ ਨੂੰ ਪ੍ਰੇਮ ਕਰਨ ਵਾਲਾ ਹੈ, ਉਸ ਵਾਹਿਗੁਰੂ ਤੋਂ ਬਿਨਾਂ ਮਨੁੱਖ ਦੇ ਲਈ ਘੋਰ ਹਨੇਰ ਦੀ ਨਿਆਈਂ ਹੈ। ਇਸੇ ਤਰ੍ਹਾਂ ਹੀ ਸਤਿਗੁਰਾਂ ਦਾ ਫਰਮਾਨ ਹੈ ਕਿ ਗੁਰ ਕੀ ਮਹਿਮਾ ਅਗਮ ਹੈ, ਕਿਆ ਕਥੇ ਕਥਨਹਾਰ, ਗੁਰ ਪਰਮੇਸ਼ਰ ਏਕੋ ਜਾਣ। ਇੱਦਾਂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਪਾਵਨ ਬਾਣੀ ਗੁਰੂ ਮਹਾਰਾਜ ਦੀ ਪਦਵੀ ਨੂੰ ਬਿਆਨ ਕਰਦੀ ਹੈ। ਸਾਧ ਸੰਗਤ ਜੀਓ, ਅਜੋਕੇ ਸਮੇਂ ਦੇ ਵਿੱਚ ਮਨੁੱਖਾਂ ਦੇ ਅੰਦਰ ਇਹ ਭਾਵ ਹੈ ਕਿ ਆਪ ਮੁਹਾਰੇ ਹੋ ਕਰਕੇ ਜੀਵਨ ਜੀਣ ਦਾ, ਕਿ ਕਿਸੇ ਗੁਰੂ ਦੀ ਲੋੜ ਨਹੀਂ ਹੈ, ਕਿਸੇ ਗਿਆਨ ਦੀ ਲੋੜ ਨਹੀਂ ਹੈ। ਪਰ ਅਨੁਭਵੀ ਮਹਾਂਪੁਰਸ਼ਾਂ ਦੇ ਬਚਨ ਨੇ। ਸਾਧ ਸੰਗਤ ਜੀ, ਇਹ ਸੁਰਤ ਦਾ ਸਫ਼ਰ ਹੈ। ਸੁਰਤ ਦੇ ਸਫ਼ਰ ਦੇ ਵਿੱਚ ਜਿਸ ਤਰ੍ਹਾਂ ਇੱਕ ਜਹਾਜ਼ ਹੁੰਦਾ ਹੈ ਸਮੁੰਦਰ ਦਾ, ਸਮੁੰਦਰ ਦਾ ਜੋ ਜਹਾਜ਼ ਹੈ ਉਸ ਦੇ ਕੋਲ ਬਲ ਬਹੁਤ ਹੁੰਦਾ ਹੈ, ਬੜੀ ਸ਼ਕਤੀ ਹੁੰਦੀ ਹੈ। ਲੱਖਾਂ ਲੱਖਾਂ ਟਨਾਂ ਭਾਰ ਜੋ ਹੈ ਉਹ ਸਮੁੰਦਰ ਦਾ ਜਹਾਜ਼ ਉਹ ਢੋ ਕਰਕੇ ਲੈ ਜਾਂਦਾ ਹੈ। ਹਜ਼ਾਰਾਂ ਮਨੁੱਖਾਂ ਨੂੰ ਆਪਣੇ ਉੱਤੇ ਸਵਾਰ ਕਰਾ ਕੇ ਸਮੁੰਦਰ ਪਾਰ ਕਰਾਉਣ ਦੀ ਸ਼ਕਤੀ ਰੱਖਦਾ ਹੈ। ਸਾਧ ਸੰਗਤ ਜੀਓ, ਬੜਾ ਬਲਸ਼ਾਲੀ ਹੁੰਦਾ ਹੈ, ਪਰ ਉਸ ਨੂੰ ਰੋਕਣ ਦੇ ਲਈ, ਉਸ ਨੂੰ ਕਿਤੇ ਇੱਕ ਟਿਕਾਣੇ ਤੇ ਲਾਉਣ ਲਈ, ਇਸ ਲਈ ਸਾਧ ਸੰਗਤ ਜੀ ਉਸ ਦੇ ਵਿੱਚ ਇੱਕ ਲੰਗਰ ਹੁੰਦਾ ਹੈ, ਜਿਸ ਨੂੰ ਅਸੀਂ ਐਂਕਰ ਕਹਿੰਦੇ ਹਾਂ, ਉਸ ਦੀ ਵਰਤੋਂ ਕੀਤੀ ਜਾਂਦੀ ਹੈ। ਇਸੇ ਤਰ੍ਹਾਂ ਹੀ ਇਹ ਸੁਰਤ ਦਾ ਸਫ਼ਰ ਹੈ। ਸੁਰਤ ਤਾਂ ਸਮੁੰਦਰ ਦੀ ਨਿਆਈਂ ਹੈ, ਸਮੁੰਦਰ ਦੇ ਜਹਾਜ਼ ਦੀ ਨਿਆਈਂ ਵਿਸ਼ਾਲ ਹੈ। ਇਸ ਦਾ ਸਫ਼ਰ ਇਤਨਾ ਹੈ ਕਿ ਜਿੰਨਾ ਤੁਸੀਂ ਇਸ ਸੰਸਾਰ ਤੋਂ ਗਿਆਨ ਲਈ ਜਾਓਗੇ, ਜਿੰਨਾ ਸਮਾਂ ਇਹ ਸੁਰਤ ਨੂੰ ਕਿਸੇ ਇੱਕ ਲੰਗਰ ਭਾਵ ਇੱਕ ਵਸਤੂ ਦਾ, ਗੁਰੂ ਦਾ ਸਹਾਰਾ ਨਹੀਂ ਮਿਲਦਾ ਸਾਧ ਸੰਗਤ ਜੀਓ, ਉਤਨਾ ਸਮਾਂ ਜੋ ਮਨੁੱਖਾ ਜੀਵਨ ਹੈ ਉਹ ਆਪ ਮੁਹਾਰੇ ਚੱਲਦਾ ਹੈ। ਆਪ ਮੁਹਾਰੇ ਦਾ ਭਾਵ ਕੀ ਹੈ ਕਿ ਗਿਆਨ ਤਾਂ ਬਹੁਤ ਹੈ, ਗਿਆਨ ਤਾਂ ਆ ਹੀ ਜਾਂਦਾ ਹੈ, ਜਿੰਨਾ ਕੋਈ ਬੁੱਧੀ ਦੀ ਵਰਤੋਂ ਕਰਦਾ ਹੈ ਗਿਆਨ ਦੀ ਪ੍ਰਾਪਤੀ ਤਾਂ ਹੋ ਹੀ ਜਾਂਦੀ ਹੈ, ਪਰ ਕਿਸੇ ਇੱਕ ਗੁਰੂ ਦੇ ਪ੍ਰਥਾਏ, ਇੱਕ ਗੁਰੂ ਦੇ ਲੜ ਨੂੰ ਫੜ ਕਰਕੇ ਜੋ ਗੁਰੂ ਪਾਸੋਂ ਗਿਆਨ ਪ੍ਰਾਪਤ ਹੁੰਦਾ ਹੈ, ਉਸ ਦੇ ਪ੍ਰਥਾਏ ਜਦ ਮਨੁੱਖ ਜੀਵਨ ਬਤੀਤ ਕਰਦਾ ਹੈ, ਤਾਂ ਹੀ ਸਤਿਗੁਰੂ ਮਹਾਰਾਜ ਦੀ ਕਿਰਪਾ ਸਦਕਾ ਉਹ ਜਿਹੜਾ ਜੀਵਨ ਸੁਰਤ ਦਾ ਜੋ ਚੱਲ ਰਿਹਾ ਹੈ, ਜੋ ਆਉਣ ਜਾਣ ਦਾ ਗੇੜ ਬਣਿਆ ਹੋਇਆ ਹੈ, ਉਹ ਖਤਮ ਹੋ ਸਕਦਾ।
ਸਤਿਗੁਰਾਂ ਦੀ ਗੁਰਬਾਣੀ ਜੋ ਸੱਚਖੰਡ ਤੋਂ ਆਈ ਹੈ, ਇਹ ਬਾਣੀ ਜੋ ਜੀਅਹੁ ਜਾਣੈ ਤਿਸ ਅੰਤਰ ਰਵੈ ਹਰ ਨਾਮਾ, ਸਤਿਗੁਰਾਂ ਦਾ ਜੋ ਫੁਰਮਾਨ ਹੈ, ਇਸ ਬਾਣੀ ਦੇ ਵਿੱਚ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਪਾਵਨ ਬਾਣੀ ਦੇ ਅੰਦਰ ਸਤਿਗੁਰਾਂ ਨੇ, ਅਕਾਲ ਪੁਰਖ ਵਾਹਿਗੁਰੂ ਨੇ ਆਪ ਨਰਾਇਣ ਕਲਾ ਧਾਰ ਜਗ ਮਹਿ ਪਰਵਰਿਓ, ਦਸਾਂ ਜੋਤਾਂ ਦੇ ਵਿੱਚ ਹੀ ਪਾਵਨ ਉਪਦੇਸ਼ ਬਖਸ਼ਿਆ ਅਤੇ ਗੁਰੂ ਮਹਾਰਾਜ ਦੀ ਜੋ ਪਦਵੀ ਹੈ ਉਸ ਨੂੰ ਦਰਸਾਇਆ। ਪਿਛਲੀ ਬਾਣੀ ਜੋ ਅਸੀਂ ਪਿਛਲੇ ਦੀਵਾਨਾਂ ਦੇ ਵਿੱਚ ਸ਼ਰਵਣ ਕੀਤਾ ਸੀ ਕਿ ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੀ। ਬਾਣੀ ਦੇ ਵਿੱਚ ਤਾਂ ਸਾਰੇ ਹੀ ਅੰਮ੍ਰਿਤ ਰੂਪ ਸ਼ਬਦ ਨੇ, ਸਾਰੇ ਗੁਰਬਾਣੀ ਦੇ ਅੱਖਰ ਅੱਖਰ ਜੋ ਹੈ ਅੰਮ੍ਰਿਤ ਸਰੂਪ ਹੈ। ਇਸੇ ਤਰ੍ਹਾਂ ਜੋ ਗੁਰਬਾਣੀ ਹੈ ਉਹ ਦੱਸ ਰਹੀ ਹੈ ਕਿ ਜੇ ਸਉ ਚੰਦਾ ਉਗਵਹਿ ਸੂਰਜ ਚੜ੍ਹੈ ਹਜ਼ਾਰ, ਜੇ ਇੰਨੇ ਗਿਆਨ ਦੇ ਚੰਦਰਮਾ ਵੀ ਪੈਦਾ ਹੋ ਜਾਣ ਜਾਂ ਹਜ਼ਾਰਾਂ ਹੀ ਗਿਆਨਵਾਨ ਮਨੁੱਖ ਪੈਦਾ ਹੋ ਜਾਣ ਜਾਂ ਹਜ਼ਾਰਾਂ ਹੀ ਸਿਆਣਪਾਂ ਵਾਲੇ ਮਨੁੱਖ ਪੈਦਾ ਹੋ ਜਾਣ, ਪਰ ਏਤੇ ਚਾਨਣ ਹੁੰਦਿਆਂ ਗੁਰ ਬਿਨ ਘੋਰ ਅੰਧਾਰ। ਇੰਨੇ ਮਨੁੱਖਾਂ ਦੇ ਅੰਦਰ ਗਿਆਨ ਦਾ ਪ੍ਰਕਾਸ਼ ਹੋਣ ਦੇ ਬਾਵਜੂਦ ਵੀ ਜੇ ਅਕਾਲ ਪੁਰਖ ਸਰੂਪ ਗੁਰੂ ਦਾ ਜੋ ਸਾਥ ਨਹੀਂ ਮਿਲਿਆ ਜਾਂ ਅਕਾਲ ਪੁਰਖ ਸਰੂਪ ਨੂੰ ਗੁਰੂ ਨੂੰ ਧਾਰਨ ਨਹੀਂ ਕੀਤਾ, ਤਾਂ ਸਾਧ ਸੰਗਤ ਜੀਓ ਆਪਣੇ ਜੀਵਨ ਦੇ ਵਿੱਚ ਹਨੇਰਾ ਹੀ ਜਾਣਨਾ ਕਰੋ। ਇਸੇ ਕਰਕੇ ਹੀ ਜਿੰਨੇ ਵੀ ਮਹਾਂਪੁਰਸ਼ ਹੋਏ ਨੇ ਉਹ ਸਭ ਤੋਂ ਪਹਿਲਾਂ ਸੰਗਤ ਨੂੰ ਸਿਮਰਨ ਕਰਾਉਂਦੇ ਨੇ। ਸਿਮਰਨ ਕਰਾਉਣ ਦੇ ਨਾਲ ਹਿਰਦਾ ਸ਼ੁੱਧ ਹੁੰਦਾ ਹੈ, ਹਿਰਦੇ ਦੀ ਹੰਗਤਾ ਖਤਮ ਹੁੰਦੀ ਹੈ, ਹਉਮੈ ਖਤਮ ਹੁੰਦੀ ਹੈ। ਜੋ ਮਨੁੱਖ ਇਹ ਕਹਿੰਦੇ ਨੇ ਕਿ ਮੈਂ ਹਾਂ, ਮੈਂ ਸਭ ਕੁਝ ਕਰਨ ਵਾਲਾ ਹਾਂ ਜਾਂ ਮੈਂ ਕਰ ਸਕਦਾ ਹਾਂ, ਜਦ ਕੋਈ ਸਿਮਰਨ ਕਰਦਾ ਹੈ ਉਸ ਦੇ ਅੰਦਰੋਂ ਇਹ I am ਦਾ ਜੋ ਥੋਟ ਸੀ, ਜੋ ਇਹ I am the process ਜੋ ਅੰਦਰ ਚੱਲਦਾ ਹੈ ਕਿ ਮੈਂ ਹਾਂ, ਮੈਂ ਹੀ ਹਾਂ, ਇਹ ਮੈਂ ਭਾਵ ਖਤਮ ਹੁੰਦਾ ਹੈ। ਗੁਰੂ ਕੀ ਹੈ? ਗੁਰ ਪਰਮੇਸ਼ਰ ਏਕੋ ਜਾਣ। ਜਿਸ ਤਰ੍ਹਾਂ ਸਾਧ ਸੰਗਤ ਜੀਓ ਸੂਰਜ ਤਾਂ ਸੂਰਜ ਹੈ ਹੀ, ਪਰ ਸੂਰਜ ਨੂੰ ਸੂਰਜ ਬਣਾਉਣ ਵਾਲਾ ਉਹ ਅਕਾਲ ਪੁਰਖ ਹੈ। ਇਸੇ ਤਰ੍ਹਾਂ ਗੁਰੂ ਤਾਂ ਸੰਸਾਰ ਦੇ ਵਿੱਚ ਬਹੁਤ ਨੇ, ਪਰ ਅਸਲ ਗੁਰੂ ਨੂੰ ਗੁਰੂ ਬਣਾਉਣ ਵਾਲਾ ਅਕਾਲ ਪੁਰਖ ਵਾਹਿਗੁਰੂ ਜੀ ਆਪ ਹੀ ਨੇ। ਅਸਲ ਗੁਰੂ ਤਾਂ ਗਿਆਨ ਸਰੂਪ ਹੈ ਜੋ ਮਨੁੱਖ ਦੇ ਹਿਰਦੇ ਵਿੱਚ ਪ੍ਰਗਟ ਹੁੰਦਾ ਹੈ। ਤੇ ਜਦ ਬਾਹਰੀ ਤੌਰ ਤੇ ਅਸੀਂ ਆਪਣੇ ਮਨ ਕਰਕੇ, ਤਨ ਕਰਕੇ ਗੁਰੂ ਨੂੰ ਆਪਣਾ ਆਪ ਸਮਰਪਣ ਕਰਦੇ ਹਾਂ ਕਿ ਅੱਜ ਤੋਂ ਬਾਅਦ ਮਹਾਰਾਜ ਸਤਿਗੁਰੂ ਜੀਓ ਤੁਹਾਡੇ ਤੋਂ ਬਿਨਾਂ ਮੇਰਾ ਕੋਈ ਨਹੀਂ ਹੈ, ਆਪ ਜੀ ਨੇ ਹੀ ਮੈਨੂੰ ਲੋਕ ਅਤੇ ਪਰਲੋਕ ਦੇ ਵਿੱਚ ਸਹਾਈ ਹੋ ਕਰਕੇ ਬਚਾਉਣਾ ਹੈ। ਜਦ ਇਸ ਤਰ੍ਹਾਂ ਦੀ ਨਿਮਰਤਾ ਅਸੀਂ ਜਨਾਉਂਦੇ ਹਾਂ ਤਾਂ ਪ੍ਰਤੱਖ ਸਰੂਪ ਦੇ ਵਿੱਚ ਹੀ ਹਿਰਦੇ ਵਿੱਚ ਉਹੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬਾਣੀ ਜੋ ਪ੍ਰਤੱਖ ਸਰੂਪ ਦੇ ਵਿੱਚ ਗੁਰੂ ਹੈ, ਉਹ ਹਿਰਦੇ ਵਿੱਚ ਜਾ ਕਰਕੇ ਸਾਡੇ ਅੰਦਰ ਹੀ ਗੁਰੂ ਮਹਾਰਾਜ ਆਪ ਪ੍ਰਗਟ ਹੁੰਦੇ ਨੇ। ਇਸ ਦੇ ਪਰਥਾਏ ਸ੍ਰੀ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਨੇ ਇਤਿਹਾਸ ਦੇ ਵਿੱਚ ਇੱਕ ਬੜੀ ਵੱਡੀ ਵਿਥਿਆ ਕੀਤੀ ਹੈ। ਸਾਧ ਸੰਗਤ ਜੀ, ਜਿੱਦਾਂ ਸ੍ਰੀ ਗੁਰੂ ਅੰਗਦ ਸਾਹਿਬ ਜੀ ਮਹਾਰਾਜ ਜਦ ਭਾਈ ਲਹਿਣਾ ਜੀ ਦੇ ਸਰੂਪ ਦੇ ਵਿੱਚ ਸਨ, ਤਾਂ ਜਦ ਸ੍ਰੀ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਨੂੰ ਪਹਿਲੀ ਵਾਰ ਮਿਲਣ ਵਾਸਤੇ ਗਏ ਤਾਂ ਮਹਾਰਾਜ ਸ੍ਰੀ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਨੇ ਸਾਹਮਣੇ ਹੋ ਕਰਕੇ ਅੱਗੇ ਘੋੜੀ ਦੀਆਂ ਵਾਂਗਾਂ ਫੜੀਆਂ ਅਤੇ ਆਪ ਹੀ ਉਹਨਾਂ ਨੂੰ ਕਿਹਾ ਕਿ ਚੱਲ ਆ ਭਾਈ, ਤੈਨੂੰ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਦਰਸ਼ਨ ਕਰਾਉਂਦੇ ਆ। ਤੇ ਜਦ ਘੋੜੀ ਉਸ ਦਰਬਾਰ ਦੇ ਬਾਹਰ ਜਾ ਕੇ ਖੜ੍ਹੀ ਕੀਤੀ ਤਾਂ ਮਹਾਰਾਜ ਪਹਿਲਾਂ ਹੀ ਜਾ ਕੇ ਤਖਤ ਤੇ ਬਿਰਾਜ ਗਏ ਤੇ ਤਖਤ ਦੇ ਬਿਰਾਜਦਿਆਂ ਸਾਰ ਜਦ ਭਾਈ ਲਹਿਣਾ ਜੀ ਅੰਦਰ ਗਏ ਤਾਂ ਇੱਕਦਮ ਹੈਰਾਨ ਹੋ ਗਏ ਕਿ ਇਹ ਤਾਂ ਉਹੀ ਬਜ਼ੁਰਗ ਹੈ ਜਿਹੜਾ ਮੇਰੀ ਘੋੜੀ ਨੂੰ ਲੈ ਕਰਕੇ ਇੱਥੇ ਆਇਆ ਤੇ ਅੱਗੇ ਉਹੀ ਗੁਰੂ ਸਰੂਪ ਹੋ ਕਰਕੇ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਬੈਠੇ ਹੋਏ ਮਿਲੇ ਨੇ। ਇਸੇ ਤਰ੍ਹਾਂ ਸਾਧ ਸੰਗਤ ਜੀਓ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਮਹਾਰਾਜ ਦੀ ਬਾਣੀ ਉਸੇ ਤਰ੍ਹਾਂ ਹੀ ਸਾਨੂੰ ਇੱਦਾਂ ਹੀ ਸਾਡੇ ਮਨ ਦੀਆਂ ਵਾਗਾਂ ਫੜ ਕੇ ਸਤਿਗੁਰਾਂ ਦੇ ਹਜ਼ੂਰ ਲੈ ਕੇ ਜਾਂਦੀ ਹੈ। ਤੇ ਜਦ ਸਤਿਗੁਰਾਂ ਦੇ ਹਜ਼ੂਰ ਲੈ ਕਰਕੇ ਜਾਂਦੀ ਹੈ ਗੁਰਬਾਣੀ, ਤਾਂ ਉਹੀ ਗੁਰਬਾਣੀ ਅੱਗੇ ਗੁਰੂ ਸਰੂਪ ਅਕਾਲ ਪੁਰਖ ਸਰੂਪ ਹੋ ਕਰਕੇ ਮਿਲਦੀ ਹੈ। ਇਸੇ ਤਰ੍ਹਾਂ ਅਜੋਕੇ ਸਮੇਂ ਨੂੰ ਵਿਚਾਰਦਿਆਂ ਹੋਇਆਂ ਜੋ ਸੰਗਤ ਦੇ ਵਿੱਚ ਮਨ ਦੇ ਵਿੱਚ ਵਿਚਾਰ ਹੁੰਦੀ ਹੈ ਕਿ ਗੁਰੂ ਧਾਰਨ ਕਰਨ ਦੀ ਕੀ ਜ਼ਰੂਰਤ ਹੈ, ਅੰਮ੍ਰਿਤ ਛਕਣ ਦੀ ਕੀ ਜ਼ਰੂਰਤ ਹੈ ਜਾਂ ਗਿਆਨ ਲੈਣ ਦੀ ਕੀ ਜ਼ਰੂਰਤ ਹੈ। ਆਪ ਮੁਹਾਰੇ ਜੀਵਨ ਜੀ ਤਾਂ ਰਹੇ ਹਾਂ, ਸਾਰੇ ਕਾਰਜ ਹੋ ਰਹੇ ਨੇ ਸੰਸਾਰ ਦੇ, ਖਾਣ ਪਾਣ ਹਰ ਤਰ੍ਹਾਂ ਦਾ ਪਦਾਰਥ ਮਿਲ ਰਿਹਾ ਹੈ, ਪਰ ਭਾਈ ਸੁਰਤ ਦਾ ਸਫ਼ਰ ਹੈ, ਇਹ ਸੁਰਤ ਦੇ ਵਿੱਚ ਥੌਟ ਆ ਹੀ ਜਾਣੇ ਨੇ, ਸੁਰਤ ਦੇ ਵਿੱਚ ਗਿਆਨ ਸੰਸਾਰ ਦਾ ਵੀ ਆਈ ਜਾਣਾ, ਪਰ ਇਹ ਸੁਰਤ ਨੂੰ ਜਦ ਤੱਕ ਅਸੀਂ ਗੁਰੂ ਮਹਾਰਾਜ ਦੇ ਹਜ਼ੂਰ ਸਰੈਂਡਰ ਨਹੀਂ ਕਰਦੇ, ਆਪਣਾ ਆਪ ਸਮਰਪਣ ਨਹੀਂ ਕਰਦੇ, ਉਤਨਾ ਸਮਾਂ ਅਸੀਂ ਆਪਣੇ ਆਪ ਨੂੰ ਸਿੱਖ ਨਹੀਂ ਅਖਵਾ ਸਕਦੇ। ਇਸ ਕਰਕੇ ਗੁਰਬਾਣੀ ਗੁਰੂ ਦੀ ਪਦਵੀ ਨੂੰ ਬਿਆਨ ਕਰ ਰਹੀ ਹੈ। ਜਿਹੜੀ ਪੰਕਤੀ ਦੀ ਅਸੀਂ ਵਿਚਾਰ ਕਰ ਰਹੇ ਹਾਂ ਕਿ ਜੇ ਸੌ ਚੰਦਾ ਉਗਵਹਿ ਸੂਰਜ ਚੜ੍ਹੈ ਹਜ਼ਾਰ, ਏਤੇ ਚਾਨਣ ਹੁੰਦਿਆਂ ਗੁਰ ਬਿਨ ਘੋਰ ਅੰਧਾਰ। ਗੁਰਬਾਣੀ ਆਖ ਰਹੀ ਹੈ ਕਿ ਹਜ਼ਾਰਾਂ ਸੂਰਜ ਪੈਦਾ ਹੋ ਜਾਣ, ਗਿਆਨਵਾਨ ਮਨੁੱਖ ਪੈਦਾ ਹੋ ਜਾਣ, ਚੰਦਰਮਾ ਦੀ ਨਿਆਈ ਜੋ ਛੇ ਸ਼ਾਸਤਰ ਨੇ ਉਹ 100 ਹੋ ਜਾਣ, ਇੱਦਾਂ ਗਿਣਤੀ ਵੱਧਦੀ ਜਾਵੇ ਗਿਆਨ ਦੀ, ਭਾਵੇਂ ਸੰਸਾਰ 'ਚ ਲੱਖਾਂ ਸੂਰਜਾਂ ਦਾ ਪ੍ਰਕਾਸ਼ ਹੋ ਜਾਵੇ, ਪਰ ਜੇ ਗੁਰੂ ਨਹੀਂ ਧਾਰਨ ਕੀਤਾ ਭਾਈ, ਤਾਂ ਉਸ ਤੋਂ ਬਿਨਾਂ ਆਪਣੇ ਜੀਵਨ ਨੂੰ ਹਨੇਰੇ ਦੀ ਨਿਆਈ ਜਾਣੋ, ਹਨੇਰੇ ਦੀ ਨਿਆਈ ਜਾਣੋ ਕਿ ਗੁਰ ਬਿਨ ਘੋਰ ਅੰਧਾਰ, ਘੋਰ ਹਨੇਰਾ ਜਿਸ ਤਰ੍ਹਾਂ ਹੁੰਦਾ ਹੈ ਉੱਦਾਂ ਜਾਣੋ ਭਾਈ ਆਪਣੇ ਜੀਵਨ ਨੂੰ। ਇਸ ਕਰਕੇ ਸਾਧ ਸੰਗਤ ਜੀਓ, ਇਹ ਜੋ ਅਸੀਂ ਵਿਚਾਰਾਂ ਸਤਿਗੁਰਾਂ ਦੀ ਦਇਆ ਸਦਕਾ ਕਰ ਰਹੇ ਹਾਂ, ਇਹ ਅਗਲੇ ਵੀ ਦੀਵਾਨਾਂ ਦੇ ਵਿੱਚ ਅਸੀਂ ਇਹੀ ਵਿਚਾਰ ਕਰਾਂਗੇ ਕਿ ਗੁਰੂ ਦਾ ਪਦ ਕੀ ਹੈ ਅਤੇ ਸਿੱਖ ਨੂੰ ਗੁਰੂ ਧਾਰਨ ਦੀ ਕੀ ਜ਼ਰੂਰਤ ਹੈ। ਕਿਉਂ ਇਸ ਸਮੇਂ ਦੇ ਵਿੱਚ ਜੋ ਸੰਸਾਰ ਦੇ ਮਨੁੱਖ ਨੇ ਉਹ ਗੁਰੂ ਮਹਾਰਾਜ ਤੋਂ ਭੱਜ ਰਹੇ ਨੇ? ਕਿਉਂਕਿ ਗੁਰੂ ਮਹਾਰਾਜ ਸੱਚ ਦੇ ਰਸਤੇ ਤੇ ਤੋਰਦੇ ਨੇ ਤੇ ਸੰਸਾਰ ਵੱਲੋਂ ਉਪਰਾਮਤਾ ਬਖਸ਼ਦੇ ਨੇ ਕਿ ਇੱਥੇ ਸੰਸਾਰ ਦੀਆਂ ਵਸਤੂਆਂ ਜਿੰਨੀਆਂ ਨੇ ਇਹ ਝੂਠੀਆਂ ਨੇ, ਇਹ ਜੂਨਾਂ 'ਚ ਭਟਕਾਉਣ ਵਾਲੀਆਂ ਨੇ, ਵਿਸ਼ੇ ਵਿਕਾਰਾਂ ਦੇ ਵਿੱਚ ਫਸਾਉਣ ਵਾਲੀਆਂ ਨੇ। ਸ਼ਬਦ ਸਪਰਸ਼ ਰੂਪ ਰਸ ਗੰਧ ਇਹ ਪੰਜ ਵਿਸ਼ੇ ਜੋ ਸਰੀਰ ਦੇ ਨੇ, ਇਹ ਸਤਿਗੁਰੂ ਜੀ ਆਖਦੇ ਨੇ ਕਿ ਇਹਨਾਂ ਵੱਲੋਂ ਮੂੰਹ ਮੋੜ ਕਰਕੇ ਸਤਿਗੁਰਾਂ ਦੀ ਸਿੱਖਿਆ ਪ੍ਰਾਪਤ ਕਰਕੇ ਸਤਿਗੁਰਾਂ ਦੀ ਦਇਆ ਸਦਕਾ ਸਤਿਗੁਰਾਂ ਦੇ ਓਟ ਆਸਰੇ ਨੂੰ ਗੁਰ ਪਰਮੇਸ਼ਰ ਏਕੋ ਜਾਣ ਕੇ ਐਸੀ ਭਾਵਨਾ ਰੱਖ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਜਦ ਅਸੀਂ ਸੇਵਾ ਕਰਾਂਗੇ, ਸਤਿਗੁਰਾਂ ਦੀ ਗੁਰਬਾਣੀ ਦੇ ਫਰਮਾਨ ਨੂੰ ਮੰਨਣਾ ਕਰਾਂਗੇ ਤੇ ਲੋਕ ਸੁਖੀ ਅਤੇ ਪਰਲੋਕ ਸੁਹੇਲੇ ਹੋਣਗੇ। ਆਪਣਾ ਵੀ ਜੀਵਨ ਸਫਲ ਹੋਵੇਗਾ ਅਤੇ ਐਸਾ ਗਿਆਨ ਲੈ ਕਰਕੇ ਜਿਸ ਦੇ ਦੁਆਰੇ ਜਿਸ ਸੇਵਕ ਨੂੰ, ਜਿਸ ਸੰਸਾਰ ਦੇ ਪ੍ਰੇਮੀ ਮਨੁੱਖ ਨੂੰ ਮਿਲਾਂਗੇ, ਸਾਧ ਸੰਗਤ ਜੀ, ਉਸ ਦਾ ਜੀਵਨ ਵੀ ਸਫਲ ਹੋਵੇਗਾ। ਇਸ ਤਰ੍ਹਾਂ ਇਹ ਅਗਲੀਆਂ ਵਿਚਾਰਾਂ ਅਗਲੇ ਦੀਵਾਨਾਂ ਦੇ ਵਿੱਚ ਇਸੇ ਗੁਰ ਪਦਵੀ ਦੇ ਪਰਥਾਏ ਸਾਧ ਸੰਗਤ ਜੀ ਅਸੀਂ ਵਿਚਾਰਾਂਗੇ। ਕਿਰਪਾ ਕਰਨੀ, ਵਿਚਾਰ ਕਰਦਿਆਂ ਬੇਅੰਤ ਭੁੱਲਾਂ ਹੁੰਦੀਆਂ ਨੇ। ਆਪ ਸਾਧ ਸੰਗਤ ਜੀਓ ਬੜੇ ਸਤਿਕਾਰਯੋਗ ਸੂਝਵਾਨ ਹੋ, ਇਸੇ ਤਰ੍ਹਾਂ ਹੀ ਆਪ ਜੀ ਨੇ ਪਿਆਰ ਬਖਸ਼ਣਾ। ਗੱਜ ਵੱਜ ਕੇ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੇ ਸਉ ਚੰਦਾ ਉਗਵਹਿ, ਸੂਰਜ ਚੜ੍ਹੈ ਹਜ਼ਾਰ। ਏਤੇ ਚਾਨਣ ਹੁੰਦਿਆਂ ਗੁਰ ਬਿਨ ਘੋਰ ਅੰਧਾਰ, ਗੁਰ ਬਿਨ ਘੋਰ ਅੰਧਾਰ।